ਸਰਦਾਰ ਸਰਵਣ ਸਿੰਘ ਧੁੰਨ ਜਿੰਦਾਬਾਦ, ਸਰਦਾਰ ਸਰਵਣ ਸਿੰਘ ਧੁੰਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ। ਹੁਣ ਤਾਂ ਮੇਰਾ ਅੱਗੇ ਨੂੰ ਅੜ ਗਿਆ ਲੱਗਦਾ ਤਿੰਨ ਚਾਰ ਦਿਨ ਦਾ। ਆਨੇ ਅੱਗੇ ਨੂੰ ਥੋੜੀ ਘੁੰਮੀ ਆ ਗਰਾਰੀ ਦੂਜੇ ਦਾ ਨੂੰ, ਚਲੋ ਸਿਆਣੇ ਬਣਨਾ ਚਾਹੀਦਾ। ਮੈਨੂੰ ਅੱਠ ਦਿਨ ਹੋ ਗਏ ਵਰਕਰੀ ਕਰਦੇ ਨੂੰ, ਪਿੰਡ ਕਾਠਾ ਘਰ ਘਰ ਗਏ ਆ, ਕਿਸੇ ਇੱਕ ਨੇ ਲਾਮਾ ਨਹੀਂ ਦਿੱਤਾ ਵੀ ਮੇਰੀ ਪੈਨਸ਼ਨ ਨਹੀਂ ਆਈ। ਜੇ ਆਉਂਦੀ ਹੈ ਤਾਂ ਫੇਰ ਹੀ ਨਹੀਂ ਆਖਿਆ ਨਾ। ਸਰਦਾਰ ਸਰਵਣ ਸਿੰਘ ਧੁੰਨ ਇਹੋ ਜਿਹਾ ਬੰਦਾ, ਚਲੋ ਸਾਡਾ ਪਹਿਲਾਂ ਵਾਹ ਪਿਆਰ ਨਹੀਂ, ਮੇਰਾ ਹੁਣ ਦੋ ਸਾਲ ਪਏ ਨੂੰ, ਇਹ ਹੀਰਾ ਬੰਦਾ ਜਿਹਨੂੰ ਹੀਰਾ ਕਹਿ ਦਈਏ।
ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪਿੰਡ ਵਲਟੋਹਾ ਦੀਆਂ ਵੱਖ-ਵੱਖ ਪੰਚਾਇਤਾਂ ਵੱਲੋਂ ਪਿੰਡ ਵਲਟੋਹਾ ਵਿਖੇ ਭਾਰੀ ਇਕੱਠ ਕਰਵਾਇਆ ਗਿਆ। ਇਸ ਮੌਕੇ ਪਿੰਡ ਵਲਟੋਹਾ ਦੇ ਸਰਗਰਮ ਆਗੂਆਂ ਵੱਲੋਂ ਇਸ ਇਕੱਠ ਅੰਦਰ ਭਾਰੀ ਵਰਕਰਾਂ ਦੀ ਸ਼ਮੂਲੀਅਤ ਕਰਾਈ ਗਈ। ਇਸ ਮੌਕੇ ਸਾਬਕਾ ਸਰਪੰਚ ਜਰਮਲ ਸਿੰਘ ਵਲਟੋਹਾ ਦੀ ਅਗਵਾਈ ਹੇਠ ਚਾਲੀ ਦੇ ਕਰੀਬ ਅਕਾਲੀ ਅਤੇ ਕਾਂਗਰਸੀ ਪਰਿਵਾਰਾਂ ਨੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਅੰਦਰ ਸ਼ਮੂਲੀਅਤ ਕੀਤੀ। ਇਸ ਮੌਕੇ ਚੇਅਰਮੈਨ ਗੁਰਦੇਵ ਸਿੰਘ ਲਾਖਣਾ, ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ, ਚੇਅਰਮੈਨ ਬਲਜੀਤ ਸਿੰਘ ਖਹਿਰਾ, ਕਿਸਾਨ ਆਗੂ ਸਰਜੀਤ ਸਿੰਘ ਭੂਰਾ, ਸੁਖਬੀਰ ਸਿੰਘ ਵਲਟੋਹਾ, ਜਥੇਦਾਰ ਕਿੱਕਰ ਸਿੰਘ ਚੱਠੂ ਨੇ ਵੀ ਇਸ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਸਾਬਕਾ ਸਰਪੰਚ ਜਰਮਲ ਸਿੰਘ ਵਲਟੋਹਾ, ਗੁਰਜੰਟ ਸਿੰਘ ਸੰਧੂ, ਕਰਮਜੀਤ ਸਿੰਘ ਦਿਓਲ, ਦਲਜੀਤ ਸਿੰਘ ਮੰਡ, ਰਜਿੰਦਰ ਸਿੰਘ ਬੱਜਰ, ਦਿਲਬਾਗ ਸਿੰਘ ਫੌਜੀ, ਸੁੱਖ ਬਲਾਕ ਪ੍ਰਧਾਨ ਮਨਜੀਤ ਸਿੰਘ ਦਿਓਲ, ਮੁਖਤਿਆਰ ਸਿੰਘ ਵਿਗ, ਸਟੇਟ ਸੈਕਟਰੀ ਦਰਬਾਰਾ ਸਿੰਘ, ਰਣਜੀਤ ਸਿੰਘ ਦਿਓਲ, ਸਰਪੰਚ ਮੁਖਵਿੰਦਰ ਸਿੰਘ ਥੇਸਰਿਆਲੀ, ਸਰਪੰਚ ਬਲਦੇਵ ਸਿੰਘ ਥੇਸਰਿਆਲੀ, ਸਰਪੰਚ ਦਵਿੰਦਰ ਸਿੰਘ ਮਲਕਾ, ਬਲਦੇਵ ਸਿੰਘ ਪ੍ਰਧਾਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਤੇ ਵਲੰਟੀਅਰ ਸਾਥੀ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਜੇ ਸਾਡੇ ਵਲਟੋਹਾ ਸਾਹਿਬ ਨੇ ਕੁਝ ਕੀਤਾ ਹੁੰਦਾ ਤਾਂ ਸਾਨੂੰ ਇਹ ਕਦਮ ਨਾ ਚੁੱਕਣਾ ਪੈਂਦਾ। ਜਦੋਂ ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਤੇ ਉਦੋਂ ਇਹ ਸਾਨੂੰ ਮਜ਼ਾਕ ਕਰਦੇ ਸੀਗੇ, ਤੇ ਅੱਜ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਸਦਕਾ ਤੇ ਆਪਣੀ ਜ਼ੁਬਾਨ ਦੇ ਸਦਕਾ ਉਹ ਇਸ ਨਗਰ ਚੋਂ ਹੀ ਨਹੀਂ, ਪੂਰੇ ਹਲਕੇ ਦੇ ਵਿੱਚੋਂ ਬਾਹਰ ਹੋਇਆ ਤੇ ਤਿੰਨ ਵਾਰੀ, ਦੋ ਵਾਰੀ ਪਹਿਲਾਂ ਤੇ ਤੀਸਰੀ ਵਾਰੀ ਫੇਰ ਹਾਰ ਦਾ ਮੂੰਹ ਵੇਖਣ ਲਈ ਤਿਆਰ ਬੈਠਾ ਹੈ। ਸੋ ਆਪਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਅਤੇ ਜੋ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦਾ ਵਾਅਦਾ ਸੀ, ਚਾਹੇ ਉਹ ਚੰਗੀ ਸਿੱਖਿਆ ਪ੍ਰਦਾਨ ਕਰਨ ਦਾ ਵਾਅਦਾ ਸੀ, ਚਾਹੇ ਸਿਹਤ ਸਹੂਲਤਾਂ ਨੂੰ ਵਧੀਆ ਬਣਾਉਣ ਦਾ ਵਾਅਦਾ ਸੀ, ਉਹ ਸਾਰੇ ਪੂਰੇ ਕੀਤੇ ਹੈ।
ਲੋਕ ਸਭਾ ਖਡੂਰ ਸਾਹਿਬ ਦੀ ਸੀਟ ਸਾਡੇ ਹਰਮਨ ਪਿਆਰੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਨੂੰ ਬੜੀ ਵੱਡੀ ਲੀਡ ਦੇ ਨਾਲ ਤੁਸੀਂ ਜਿਤਾ ਰਹੇ ਹੋ ਔਰ ਖਡੂਰ ਸਾਹਿਬ ਜੀਤ ਤੁਹਾਡੇ ਹੱਥੀਂ ਹੋਣੀ ਹੈ, ਤੁਸੀਂ ਕਰਨੀ। ਜਿਵੇਂ ਪਹਿਲਾਂ ਤੁਸੀਂ ਸਰਦਾਰ ਸਰਵਣ ਸਿੰਘ ਤੁਹਾਨੂੰ ਖੇਮਕਰਨ ਤੋਂ ਜਿਤਾਇਆ ਔਰ ਹੁਣ ਇਸ ਜਿਹੜੀ ਤੁਸੀਂ ਲੀਡ ਦਵਾਈ ਸੀ ਸਰਦਾਰ ਸਰਵਣ ਸਿੰਘ ਤੁਹਾਨੂੰ, ਉਸ ਨੂੰ ਆਪਾਂ ਤਿੰਨ ਗੁਣਾ ਅੱਗੇ ਲੈ ਕੇ ਜਾਣਾ, ਤਿੰਨ ਗੁਣਾ ਅੱਗੇ। ਉਹ ਤੁਹਾਡੇ ਜਜ਼ਬੇ ਨਾਲ ਦਿਸ ਰਿਹਾ ਕਿ ਤੁਸੀਂ ਜਨ ਸਭਾ ਨੂੰ ਰੈਲੀ ਦਾ ਰੂਪ ਦੇ ਦਿੱਤਾ, ਇਹ ਦਿਸ ਰਿਹਾ। ਔਰ ਇਸ ਕਰਕੇ ਤੁਸੀਂ ਬੜੀ ਵੱਡੀ ਲੀਡ ਦੇ ਨਾਲ, ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਤੇ ਲੋਕ ਸਭਾ ਦੇ ਭੇਜਣਾ। ਔਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਉਹ ਇਨਸਾਨ ਨੇ ਜਿਹਨੇ ਦੋ ਸਾਲ ਕੈਬਨਿਟ ਮਿਨਿਸਟਰ ਰਹੇ ਔਰ ਰਾਤ ਦੇ ਬਾਰਾਂ ਇੱਕ ਵਜੇ ਤੱਕ ਲੋਕਾਂ ਨੂੰ ਮਿਲਦੇ ਰਹੇ। ਔਰ ਜਦ ਤੁਸੀਂ ਪੰਜ ਸਾਲ ਵਾਸਤੇ ਐਮਪੀ ਬਣਾ ਕੇ ਭੇਜੋਗੇ ਨਾ, ਤੇ ਉਹ ਪੰਜ ਸਾਲ ਦੇ ਵਿੱਚ ਸਾਡੇ ਕੰਮ ਤੇ ਸਾਡੇ ਲੋਕ ਸਭਾ ਦੀ ਆਵਾਜ਼ ਸੰਸਦ ਦੇ ਵਿੱਚ ਗੂੰਜੇਗੀ, ਜਿਹੜੇ ਪਹਿਲਾਂ ਅਸੀਂ ਬਣਾ ਕੇ।
ਆਓ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂ ਮੈਨੂੰ ਪਤਾ ਮੈਂ ਵੀ ਘੰਟੇ ਦਾ ਬੈਠਾ ਤੇ ਤੁਸੀਂ ਚੌਂ ਘੰਟਿਆਂ ਦੇ ਬੈਠੇ ਜੇ। ਸੋ ਬੜੀ ਵਧੀਆ ਉਮੀਦ ਆ ਪਿੰਡ ਵਲਟੋਹੇ ਤੋਂ ਤਗੜੇ ਹੋ ਕੇ, ਜਿੱਦਾਂ ਤੁਸੀਂ ਪਿਛਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ ਸਾਥ ਦਿੱਤਾ ਸੀ, ਕਈ ਪਿੰਡ ਅਸੀਂ ਵਲਟੋਹੇ ਪਿੰਡ ਦੇ ਬੂਥ ਜਿੱਤੇ ਨੇ, ਤੇ ਐਰਕੀ ਬੜੇ ਦਾਅਵੇ ਨਾਲ ਕਹਿ ਸਕਦੇ ਕਿ ਸਾਰੇ ਬੂਥ ਜਿਤਾਉਣੇ ਵਲਟੋਹੇ ਵਾਲਿਓ। ਤੇ ਜਿਹੜਾ ਤੁਹਾਡੇ ਪਿੰਡ ਵਾਲਾ ਟੀਕਾ ਮਾਰ ਚੀਕਾਂ ਕਢਾ ਦਿਓ, ਐਰਕੀ ਲੱਗ ਪਤਾ ਜਾਵੇ ਕਿ ਮੈਂ ਵੀ ਦਸ ਸਾਲ ਐਮਐਲਏ ਰਿਹਾ, ਮੈਂ ਇੱਥੋਂ ਦਸ ਸਾਲ ਐਮਐਲਏ ਕੀਤੀ ਆ ਤੇ ਰਿਹਾ ਗੰਦ ਦਾ ਗੰਦ ਹੀ ਆ ਵਲਟੋਹਾ, ਰਿਹਾ ਨਾ ਗੰਦ ਭਰਾਓ। ਨਹੀਂ ਤੇ ਦਸ ਸਾਲ ਐਮਐਲਏ ਬਣਿਆ ਹੋਵੇ ਤੇ ਯਾਰ ਪਿੰਡ ਦਾ ਵਿਕਾਸ ਨਾ ਹੋਇਆ ਹੋਵੇ। ਭਰਾਓ, ਮੈਨੂੰ ਡੇਢ ਸਾਲ ਹੋ ਗਿਆ ਚੇਅਰਮੈਨ ਬਣੇ ਤੇ ਬਹਿੜਵਾਲ ਦਾ ਜਾ ਕੇ ਵਿਕਾਸ ਵੇਖ ਲਓ। ਇਹ ਜਿਉਂਦੇ ਜਾਗਦੀ ਮਿਸਾਲ ਆ ਯਾਰ, ਜਿਹੜਾ ਬੰਦਾ ਇੱਕ ਵਾਰੀ ਐਮਐਲਏ ਬਣ ਜੇ, ਇੱਕ ਜਿਹਦੇ ਕੋਲ ਸਰਕਾਰੀ ਤਾਣਾ ਬਾਣਾ ਤੰਤਰ, ਜੋ ਯਾਰ ਪਿੰਡ ਦਾ ਵਿਕਾਸ ਹੀ ਨਹੀਂ ਕਰਾ ਸਕਦਾ, ਇਹੋ ਜਿਹੇ ਲੀਡਰ ਤੇ ਲਾਹਨਤ ਦੇਣਾ ਮੈਂ। ਸੋ ਭਰਾਓ, ਤੁਹਾਡਾ ਬੜਾ ਧੰਨਵਾਦ, ਤਗੜੇ ਹੋ ਕੇ ਸਾਥ ਦਿਓ ਆਮ ਆਦਮੀ ਪਾਰਟੀ ਦਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਿੰਡਾਂ ਦਾ ਵਿਕਾਸ, ਸ਼ਹਿਰਾਂ ਦਾ ਵਿਕਾਸ, ਮੁਹੱਲਿਆਂ ਦਾ ਵਿਕਾਸ ਆਮ ਆਦਮੀ ਪਾਰਟੀ ਨੇ ਕਰਾਉਣਾ, ਸਾਡੇ ਐਮਐਲਏ ਸਾਹਿਬਾਨ ਨੇ ਕਰਾਉਣਾ।
ਬੁਲਾਰਾ ਨਹੀਂ, ਮੈਂ ਤੁਹਾਡਾ ਛੋਟਾ ਜਿਹਾ ਬੱਚਾ ਵਾਂ ਔਰ ਅੱਜ ਦਾ ਸਾਡਾ ਜਿਹੜਾ ਇੱਥੇ ਆਉਣਾ ਹੈ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ ਹੈ, ਇਲੈਕਸ਼ਨ ਦੇ ਸੰਬੰਧ ਵਿੱਚ ਆਏ ਆ। ਸੋ ਤੁਸੀਂ ਆਪਣੀ ਮਤਦਾਨ ਕਰਨੀ ਹੈ ਔਰ ਮਤਦਾਨ ਕਰਦੇ ਆ ਮੈਂ ਇਹ ਬਾਕੀ ਤੁਹਾਨੂੰ ਸਾਰੀਆਂ ਗੱਲਾਂ ਦੱਸਣ ਦੀ ਜ਼ਰੂਰਤ ਨਹੀਂ। ਅਸੀਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਛੇ ਸੌ ਯੂਨਿਟ ਬਿਜਲੀ ਫਰੀ ਦਿੱਤੀ, ਅਸੀਂ ਸਕੂਲਾਂ ਦੇ ਵਿੱਚ ਟੀਚਰ ਪੂਰੇ ਕੀਤੇ, ਅਸੀਂ ਹਸਪਤਾਲਾਂ ਵਿੱਚ ਦਵਾਈਆਂ ਪੂਰੀਆਂ ਕੀਤੀਆਂ, ਬੜਾ ਕੁਝ ਦੱਸਣ ਨੂੰ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਮੈਂ ਇੱਕੋ ਹੀ ਮਿੰਟ ਲੈਣਾ ਤੁਹਾਡਾ, ਉਹਨੂੰ ਧਿਆਨ ਨਾਲ ਸੁਣ ਲਿਓ ਕਿ ਤੁਸੀਂ ਇੱਕ ਜੂਨ ਨੂੰ ਮਤਦਾਨ ਕਰਨ ਜਾ ਰਹੇ ਹੋ ਔਰ ਮਤਦਾਨ ਕਿਸ ਨੂੰ ਕਰੋਗੇ?
ਇੱਕ ਤਾਂ ਕਾਂਗਰਸ ਹੈ ਜਿਹਨੇ ਚੁਰਾਸੀ ਕਰਾਈ, ਸਾਡੀ ਸਿੱਖ ਕੌਮ ਦਾ ਘਾਣ ਕੀਤਾ, ਜਿਹਨੇ ਚਾਲੀ ਹਜ਼ਾਰ ਸਾਡੇ ਨੌਜਵਾਨ ਖਾਧੇ। ਦੂਜਾ ਅਕਾਲੀ ਦਲ ਹੈ ਜਿਸ ਨੇ ਲੰਮਾ ਸਮਾਂ ਸਾਡੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਸਰਿੰਜਾਂ ਫੜਾਈਆਂ, ਨਸ਼ੇ ਇਸ ਪਿੰਡ ਵਿੱਚ ਪਿੰਡਾਂ ਦੇ ਵਿੱਚ ਵੇਚੇ। ਔਰ ਸਾਡੇ ਇੱਥੇ ਐਦਾਂ ਦੇ ਬੰਦੇ ਅਸੀਂ ਪ੍ਰੂਫ ਸਟੇਜ ਤੇ ਕਰ ਸਕਦੇ ਕਿ ਜਿਹੜੇ ਕਹਿੰਦੇ ਕਿ ਸਾਡੀ ਨਸ਼ਾ ਫੜਿਆ ਗਿਆ, ਪਰ ਵਲਟੋਹਾ ਸਾਹਿਬ ਦੇ ਫੋਨ ਤੇ ਅਸੀਂ ਥਾਣੇ ਵਿੱਚੋਂ ਵਾਪਸ ਲੈ ਕੇ ਆਏ। ਇਹ ਤੋਂ ਘਟੀਆ ਕੀ ਆ, ਪਿਛਲੇ ਤਿੰਨ ਢਾਈ ਸਾਲ ਤੋਂ ਸਰਕਾਰ ਬਣੀ ਆ, ਕਿਸੇ ਚੇਅਰਮੈਨ, ਕਿਸੇ ਐਮਐਲਏ, ਕਿਸੇ ਬੰਦੇ ਨੇ ਫੋਨ ਕੀਤਾ ਹੋਵੇ ਕਿਸੇ ਨਸ਼ੇ ਵਾਲੇ ਬੰਦੇ? ਭਰਾਵੋ, ਚੌਵੀ ਹਜ਼ਾਰ ਬੰਦਾ ਸਰਦਾਰ ਭਗਵੰਤ ਸਿੰਘ ਮਾਨ ਨੇ ਚੁੱਕ ਕੇ ਜੇਲ੍ਹਾਂ ਵਿੱਚ ਡੱਕ ਦਿੱਤਾ ਏ। ਔਰ
ਨਹੀਂ, ਜਿੰਨਾ ਲਫ਼ਜ਼ਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਸਤਿਕਾਰਯੋਗ ਵੀਰੋ, ਤੁਸੀਂ ਸਾਰੇ ਜਾਣਦੇ ਜੇ ਇੱਕ ਤਰੀਕ ਨੂੰ ਪਾਰਲੀਮੈਂਟ ਦੀਆਂ ਚੋਣਾਂ ਹੋਣ ਜਾ ਰਹੀਆਂ। ਇਹ ਚੋਣਾਂ ਦੇ ਵਿੱਚ ਜਿੱਥੇ ਵੱਖ-ਵੱਖ ਪਾਰਟੀਆਂ ਚੋਣਾਂ ਲੜ ਰਹੀਆਂ, ਉੱਥੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਵੱਲੋਂ ਵੀਰੋ ਆਪਣੇ ਉਮੀਦਵਾਰ ਆ, ਉਹਨਾਂ ਦਾ ਚੋਣ ਨਿਸ਼ਾਨ ਝਾੜੂ ਆ। ਸਤਿਕਾਰਯੋਗ ਵੀਰੋ, ਝਾੜੂ ਵਾਲਾ ਬਟਨ ਦਬਾ ਕੇ ਆਪਾਂ ਲਾਲਜੀਤ ਸਿੰਘ ਭੁੱਲਰ ਨੂੰ ਵੱਡੀ ਗਿਣਤੀ 'ਚ ਵੀਰੋ ਜਿਤਾਉਣਾ। ਤੇ ਮੈਂ ਲਾਲਜੀਤ ਸਿੰਘ ਭੁੱਲਰ ਨਾਲ ਭਰਾਓ ਇੱਕ ਵਾਅਦਾ ਕੀਤਾ, ਤੁਸੀਂ ਵੀ ਵਿਸ਼ਵਾਸ ਦਿਵਾਇਓ ਕਿ ਆਪਾਂ ਖੇਮਕਰਨ ਹਲਕੇ ਤੋਂ ਤੀਹ ਹਜ਼ਾਰ ਦੀ ਲੀਡ ਨਾਲ ਜਿਤਾਉਣਾ ਲਾਲਜੀਤ ਸਿੰਘ ਭੁੱਲਰ ਨੂੰ, ਤੀਹ ਹਜ਼ਾਰ ਦੀ ਲੀਡ ਨਾਲ। ਵੈਸੇ ਤੁਹਾਡਾ ਅੱਜ ਦਾ ਇਹ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਤੁਸੀਂ ਕਿੱਲ ਗੱਡ ਤੇ ਆ ਕਿੱਲ ਵਲਟੋਹੇ ਵਾਲਿਓ। ਮੇਰੇ ਕੋਲ ਮੈਂ ਦੁਬਾਰਾ ਫੇਰ ਕਵਾਂ, ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ, ਜਦੋਂ ਸਾਰੇ ਭਰਾ ਰਲ ਕੇ ਚੱਲਦੇ ਆ ਨਾ ਵੀਰੋ, ਉਦੋਂ ਜ਼ਰੂਰ ਸ਼ਕਤੀ ਮਿਲਦੀ ਹੈ। ਮੈਂ ਆਪਣੀ ਟੀਮ ਨੂੰ ਬੇਨਤੀ ਕਰੂੰਗਾ, ਤੁਸੀਂ ਸਾਰੇ ਭਰਾ ਇਕੱਠੇ ਹੋ ਕੇ ਆਪਣੇ ਪਿੰਡ ਵਿੱਚ ਮਿਹਨਤ ਕਰਿਓ। ਜਿੰਨੀਆਂ ਵੀ ਵਲਟੋਹੇ ਨਗਰ ਦੀਆਂ ਪੰਚਾਇਤਾਂ, ਮੈਂ ਸਾਰੀਆਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੀਰੋ, ਜਿਹੜੇ ਤੁਹਾਡੇ ਨਗਰ ਵਿੱਚ ਕੰਮ ਕੀਤੇ ਆ ਭਰਾਓ, ਇੱਕ ਸੀਵਰੇਜ ਪਾਇਆ, ਪੰਜ ਬੋਰ ਪੰਚਾਇਤੀ ਜ਼ਮੀਨ ਵਿੱਚ ਕਰਾ ਕੇ ਦਿੱਤੇ ਆ ਹੁਣ ਤੱਕ ਵੀਰੋ, ਸੜਕਾਂ ਰਿਪੇਅਰ ਕਰਵਾਈਆਂ, ਸਕੂਲਾਂ ਦੀ ਚਾਰ ਦੀਵਾਰੀ ਤੇ ਵੀਰੋ ਇੱਕ ਨਲਕੇ ਦਾ ਬੋਰ ਕਰਵਾਇਆ। ਇੱਕ ਤੁਹਾਡੇ ਪਿੰਡ ਸਭ ਤੋਂ ਵੱਡੀ ਸੌਗਾਤ ਜਿਹੜੀ ਸਰਕਾਰ ਨੇ ਦਿੱਤੀ ਹੈ, ਉਹ ਆ ਵੀਰੋ ਮਹੱਲਾ ਕਲੀਨਿਕ, ਜਿੱਥੇ ਫ੍ਰੀ ਦਵਾਈ, ਫ੍ਰੀ ਟੈਸਟ ਹੁੰਦੇ ਆ। ਬਹੁਤ ਵੱਡੀ ਸੌਗਾਤ ਮਾਨ ਸਾਹਿਬ ਨੇ ਆਪਣੇ ਨਗਰ ਨੂੰ ਵੀਰੋ ਦਿੱਤੀ ਹੈ। ਸਤਿਕਾਰਯੋਗ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਔਰ ਨਰੇਗਾ 'ਚ ਵੀ ਜਿਹੜਾ ਬਹੁਤ ਸਾਰਾ ਕੰਮ ਚਲਵਾਇਆ ਤੇ ਕੁਝ ਆ ਹੁਣ ਚੋਣ ਜਾਬਤਾ ਲੱਗਣ ਕਰਕੇ ਚਾਰ ਤਰੀਕ ਤੋਂ ਬਾਅਦ ਵਲਟੋਹੇ ਪਿੰਡ ਦਾ ਜਿਹੜਾ ਵੀ ਕੰਮ ਹੋਣ ਵਾਲਾ ਹੋਊਗਾ, ਭਾਵੇਂ ਗਲੀਆਂ ਬਣਨ ਵਾਲੀਆਂ, ਭਾਵੇਂ ਕੋਈ ਬਾਜ਼ਾਰ ਬਣਨ ਵਾਲਾ, ਭਾਵੇਂ ਕੋਈ ਸੜਕ ਬਣਨ ਵਾਲੀ ਹੈ, ਇੱਕ ਇੱਕ ਕੰਮ ਕਰਵਾ ਕੇ ਦੇਊਂਗਾ ਵੀਰੋ। ਮੇਰਾ ਤੁਹਾਡੇ ਨਾਲ ਵਾਅਦਾ, ਮੈਂ ਤੁਹਾਨੂੰ ਯਕੀਨ ਦਿਵਾਉਣਾ, ਤੁਸੀਂ ਤਗੜੇ ਹੋ ਕੇ ਇਸ ਨਗਰ ਚੋਂ ਲੀਡ ਕੱਢਦੇ ਹੋ। ਮੇਰਾ ਮੇਰੇ ਸਿਰ ਤੇ ਤੁਹਾਡਾ ਅੱਗੇ ਵੀ ਬਹੁਤ ਵੱਡਾ ਅਹਿਸਾਨ ਆ। ਤੁਸੀਂ ਅੱਗੇ ਵੀ ਮੇਰੇ ਸਿਰ ਤੇ ਬਹੁਤ ਵੱਡਾ ਕਰਜ਼ ਚਾੜਿਆ ਵੀਰੋ। ਮੈਂ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਕਰਕੇ, ਤੁਹਾਡੇ ਪਿੰਡ ਦੀ ਤਰੱਕੀ ਕਰਾ ਕੇ ਵੀਰੋ, ਮੈਂ ਉਹ ਕਰਜ਼ ਲਾਹੁਣ ਦੀ ਕੋਸ਼ਿਸ਼ ਕਰੂੰਗਾ। ਇੱਕ ਤੁਹਾਡੇ ਪਿੰਡ 'ਚ ਜਿਹੜਾ ਰੈਸਟ ਹਾਊਸ ਹੈ, ਉਹ ਵੀ ਵੀਰੋ ਵਧੀਆ ਬਣਵਾ ਕੇ ਦੇਣਾ, ਮੇਰਾ ਤੁਹਾਡੇ ਨਾਲ ਉਹ ਵੀ ਵਾਅਦਾ ਹੈ। ਸਤਿਕਾਰਯੋਗ ਵੀਰੋ, ਇਹ ਲੜਾਈ ਕੋਈ ਆਮ ਲੜਾਈ ਨਹੀਂ, ਇਹ ਵੀਰੋ ਮੋਦੀ ਨਾਲ ਲੜਾਈ ਹੈ ਤੇ ਮੋਦੀ ਨੇ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਤੇ ਤਸ਼ੱਦਦ ਢਾਇਆ। ਸਾਡਾ ਵੀਰੋ ਜਿਹੜਾ ਆਰਡੀਐਫ ਦਾ ਪੈਸਾ, ਉਹ ਵੀ ਮੋਦੀ ਨੇ ਰੋਕਿਆ। ਜਿਹੜੀਆਂ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਦੇਸ਼ ਲਈ, ਉਹਨਾਂ ਦੀਆਂ ਝਲਕੀਆਂ ਵੀ ਵੀਰੋ ਦਿੱਲੀ 'ਚ ਨਹੀਂ ਵਿਖਾਈਆਂ ਗਈਆਂ। ਇੰਨਾ ਵਿਤਕਰਾ ਮੋਦੀ ਦੀ ਸਰਕਾਰ ਪੰਜਾਬ ਨਾਲ ਕਰ ਰਹੀ ਹੈ। ਮੇਰੇ ਵੀਰੋ, ਦੇਖੋ, ਮਾਨ ਸਾਹਿਬ ਨੇ ਆਪਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ। ਮਾਨ ਸਾਹਿਬ ਨੇ ਆਪਾਂ ਨੂੰ
ਮਸ਼ਹੂਰ ਹੈ ਇੱਥੋਂ ਦਾ ਉਮੀਦਵਾਰ ਅਕਾਲੀ ਦਲ ਦਾ ਜਿਹੜਾ ਦਬਕੇ ਮਾਰਦਾ, ਮੈਂ ਲੋਕ ਸਭਾ ਚੋਣ ਜਿੱਤ ਜਾਣੀ ਆ, ਉੱਥੋਂ ਤੁਸੀਂ ਬੰਦੇ ਤੋੜੀ ਜਾਂਦੇ ਜੀ, ਕੀ ਚੱਕਰ ਹੈ?
ਹੁਣ ਤਾਂ ਮੇਰਾ ਅੱਗੇ ਨੂੰ ਅੜ ਗਿਆ ਲੱਗਦਾ ਤਿੰਨ ਚਾਰ ਦਿਨ ਦਾ।
ਕਿਸ ਤਰ੍ਹਾਂ ਤੁਸੀਂ ਬੰਦੇ ਕਿਵੇਂ ਤੋੜ ਰਹੇ ਜੀ?
ਆਨੇ ਅੱਗੇ ਨੂੰ ਥੋੜੀ ਘੁੰਮੀ ਆ ਗਰਾਰੀ ਦੂਜੇ ਦਾ ਨੂੰ, ਚਲੋ ਸਿਆਣੇ ਬਣਨਾ ਚਾਹੀਦਾ।
ਬੰਦੇ ਕਿਵੇਂ ਤੋੜ ਰਹੇ ਜੀ?
ਇਹ ਅਸੀਂ ਵੇਖੋ ਜੀ, ਦੋ ਸਾਲ ਹੋ ਗਏ ਮੈਨੂੰ ਸ਼ਾਮਲ ਹੋਇਆ ਨੂੰ। ਮੈਂ ਅੱਗੇ ਵੀ ਪਹਿਲਾਂ ਵੀ ਬੋਲਿਆ, ਜਦੋਂ ਅਕਾਲੀ ਦਲ ਦੇ ਵਿੱਚ ਸਾਡੇ ਕੰਨੀਆਂ ਦੇ ਲੀੜੇ ਪਾੜਦੇ ਖਿੱਚ ਕੇ ਮੇਰੀ ਪੈਨਸ਼ਨ ਨਹੀਂ ਆਈ, ਮੈਨੂੰ ਸਗਨ ਸਕੀਮ ਨਹੀਂ ਮਿਲੀ, ਮੇਰਾ ਤਿੰਨ ਸਾਲ ਕੁੜੀ ਵਿਆਹ ਨੂੰ ਹੋ ਗਿਆ, ਮੈਨੂੰ ਅੱਠ ਦਿਨ ਹੋ ਗਏ ਵਰਕਰੀ ਕਰਦੇ ਨੂੰ ਪਿੰਡ ਕਾਠਾ, ਘਰ ਘਰ ਗਏ ਆ, ਕਿਸੇ ਇੱਕ ਨੇ ਉਲਾਂਭਾ ਨਹੀਂ ਦਿੱਤਾ ਵੀ ਮੇਰੀ ਪੈਨਸ਼ਨ ਨਹੀਂ ਆਈ। ਜੇ ਆਉਂਦੀ ਆ ਤਾਂ ਫੇਰ ਹੀ ਨਹੀਂ ਆਖਿਆ ਨਾ, ਮਿਲਦੀ ਤਾਂ ਹੀ ਆ। ਇਸੇ ਤਰ੍ਹਾਂ ਸਗਨ ਸਕੀਮ ਆ। ਮੈਂ ਚਾਲੀਆਂ ਪੰਤਾਲੀਆਂ ਬੰਦੇ ਨੂੰ ਪੁੱਛਿਆ ਬਿੱਲ ਆਉਂਦਾ, ਉਹਦੇ ਨਾਂ ਜ਼ੀਰੋ ਆਉਂਦਾ। ਉਹ ਮਸਾਂ ਹੀ ਚਾਰ ਸੌ ਪੰਜ ਸੌ ਯੂਨਿਟ ਬਲਦੀ ਬਚੀ।
ਤੁਸੀਂ ਵੀ ਅਕਾਲੀ ਦਲ ਚ ਸਰਕਾਰ ਅਕਾਲੀ ਦਲ ਨੂੰ ਛੱਡ ਕੇ ਆਏ ਜੇ, ਕੀ ਕਰ ਰਹੇ ਹੋ ਅਕਾਲੀ?
ਬਿਲਕੁਲ ਜੀ, ਰਹੇ ਆ ਦਸ ਸਾਲ, ਦਸ ਚੋਂ ਚਾਰ ਇਲੈਕਸ਼ਨਾਂ ਲੜੀਆਂ, ਠੋਕ ਕੇ ਲੜੀਆਂ ਨੇ।
ਤੁਸੀਂ ਆਪ ਵੇਂਦੇ ਰਹੇ ਜੀ, ਜੇ ਹੁਣ ਇੱਧਰ ਲੰਡੇ ਤੁਸੀਂ ਵੇਖਣ ਦੇ ਲੰਡੇ ਆ। ਸਰਦਾਰ ਸਰਵਣ ਸਿੰਘ ਧੁੰਨ ਇਹੋ ਜਿਹਾ ਬੰਦਾ, ਚਲੋ ਸਾਡਾ ਪਹਿਲਾਂ ਵਾਹ ਪਿਆਰ ਨਹੀਂ, ਮੇਰਾ ਹੁਣ ਦੋ ਸਾਲ ਪਏ ਨੂੰ ਹੀਰਾ ਬੰਦਾ, ਜਿਹਨੂੰ ਹੀਰਾ ਕਹਿ ਦਈਏ।
ਤੁਸੀਂ ਸਮਝਦੇ
ਜ਼ਮੀਨ ਅਸਮਾਨ ਦਾ ਫਰਕ ਆ, ਮਿਲਣਾ ਮਿਲਾਉਣਾ ਕੰਮ ਲਈ। ਇਹ ਨਹੀਂ ਵੀ ਤੈਨੂੰ ਵੀ ਫੋਨ ਕਰਦਾ ਤੇ ਇਹਨੂੰ ਵੀ ਕਰਦਾ, ਛਿੱਤਰੋ ਛਿੱਤਰੀ ਤੁਸੀਂ ਥਾਣੇ ਹੁੰਦੇ ਜੇ, ਪਰਚੇ ਹੁੰਦੇ ਆ, ਲੜਾਈ ਝਗੜਾ ਡਿੱਬੀਪੁਰੇ ਦੇ ਪਰਚੇ ਖਾੜੇ ਖਾੜੇ ਬੰਦਿਆਂ ਦੇ ਹੋ ਜਾਂਦੇ, ਇਧਰੋਂ ਜੋਧ ਸਿੰਘ ਵਾਲਿਆਂ ਦੇ ਹੋ ਜਾਂਦੇ ਹੁੰਦੇ, ਤੁਸੀਂ ਵੇਖੀ।
ਤੁਸੀਂ ਸਮਝਦੇ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੇ ਕੰਮ ਜ਼ਿਆਦਾ ਕਰ ਰਹੀ, ਮਸਲੇ ਹੱਲ ਜ਼ਿਆਦਾ ਕਰ ਰਹੀ ਹੈ?
ਮੈਂ ਇਹੋ ਜੀ ਸਰਕਾਰ ਅੱਜ ਤੱਕ ਤਿੰਨਾਂ ਚੌਂ ਥਾਣਿਆਂ 'ਚ ਮੇਰਾ ਵਾਹ ਪਿਆਰ ਐਸਪੀਓ ਨਾਲ ਗੱਲਬਾਤ ਹੁੰਦੀ ਆ, ਸੱਤ ਇਕਵੰਜਾ ਨਹੀਂ ਹੋਈ, ਸੱਤ ਇਕਵੰਜਾ ਕੀ ਹੁੰਦੀ?
ਵਲਟੋਹੇ ਤੋਂ ਆਮ ਪਾਰਟੀ ਕਿੰਨੀ ਲੀਡ ਜਿੱਤੇਗੀ ਜੀ?
ਕਿਸੇ ਦੇ ਬੱਚਾ ਬਾਹਰ ਜਾਣਾ, ਇਹਨਾਂ ਨੇ ਚੁੱਕ ਕੇ ਕਬਲ 'ਚ ਪਾ ਦੇਣਾ, ਇਹਨਾਂ ਚੁੱਕ ਕੇ ਤਿੰਨ ਸੌ ਸੱਤ ਲਵਾ ਦੇਣੀ ਤੇ ਬੱਚਾ ਇਹਦੀ ਜ਼ਿੰਦਗੀ ਰੋਲ ਜੂਗੀ।
ਸਰਪੰਚ ਸਾਹਿਬ, ਵਲਟੋਹੇ ਤੋਂ
ਉਹੀ ਭੁਗਤਣੀਆਂ ਪੈਣ ਡੀਆਂ ਸਾਨੂੰ। ਅਸੀਂ ਆਪ ਖੁਦ ਕਹਿੰਦੇ ਰਹੇ ਵਲਟੋਹਾ ਸਾਨੂੰ ਕਿ ਵਲਟੋਹਾ ਇਸ ਤਰ੍ਹਾਂ ਨਾ ਕਰੋ। ਇੱਕ ਵੀ ਦਸ ਵੀਹਾਂ ਸਾਲਾਂ 'ਚ ਮੈਂ ਇੱਕ ਵੀ ਆਖਿਆ ਕਿ ਇੱਥੇ ਸੱਤ ਇਕਵੰਜਾ ਹੀ ਕਰ। ਪਿੰਡ 'ਚ ਮੋਢੀ ਰਹੇ ਆ, ਵੋਟਾਂ ਪਾਉਂਦੇ ਰਹੇ, ਵਧਾਉਂਦੇ ਵੀ ਰਹੇ ਆ।
ਇਹ ਬਦਲਾ ਲਊ ਨੀਤੀ ਕਰਕੇ ਘਾਟ ਪੈ ਗਈ ਸਾਰੀ ਅਕਾਲੀ ਦਲ ਨੂੰ।
ਇਹ ਤਾਂ ਤੁਸੀਂ ਵੇਖਣੀ ਦੇ ਆਪੇ ਸਭ ਕੁਝ ਇਸ ਤਰ੍ਹਾਂ ਹੀ ਹੈ। ਜੇ ਅਸੀਂ ਜਿੱਤੇ ਆ ਤੇ ਵੀਹ ਦੇ ਰੇਤ ਤਾਂ ਹੀ ਆ, ਫਿਰ ਦੂਜੀ ਤੇਰਾਂ ਦੇ ਰੇਤ ਤਾਂ ਹੀ ਆ।
ਸਰਪੰਚ ਸਾਹਿਬ, ਕਿੰਨੀ ਲੀਡ ਜਿੱਤੂ ਆਮ ਪਾਰਟੀ
ਸਾਰੇ ਟੋਟਲ ਹਲਕੇ ਤੋਂ ਜੀ ਮੁੰਡੇ ਮਹਾਰਾਜ ਦੀ ਕਿਰਪਾ ਚਾਹੀਦੀ, ਚਾਰ ਤਰੀਕ ਨੂੰ ਤੁਹਾਨੂੰ ਰਿਜ਼ਲਟ ਦੱਸਾਂਗੇ।
ਵਲਟੋਹੇ ਤੋਂ ਜੀ?
ਮੈਂ ਕਿਹਾ ਫਿਕਰ ਆ ਸ਼ਬਦ ਵੀਰੇ ਮੇਰੇ ਕੋਲ ਤਾਂ ਮੈਂ ਅੱਗੇ ਵੀ ਕਿਹਾ ਵੀ ਲਫ਼ਜ਼ ਹੀ ਨਹੀਂ ਹੈਗੇ। ਇਸ ਨਗਰ ਨੇ ਮੇਰੇ ਸਿਰ ਤੇ ਬੜਾ ਵੱਡਾ ਅਹਿਸਾਨ ਕੀਤਾ, ਪਹਿਲਾਂ ਵੀ ਕੀਤਾ ਸੀ, ਅੱਜ ਵੀ ਇੰਨਾ ਵੱਡਾ ਇਕੱਠ ਕਰਕੇ ਇਹਨਾਂ ਨੇ ਮੇਰੇ ਸਿਰ ਤੇ ਬੜਾ ਕਰਜ਼ ਚਾੜਿਆ। ਮੈਂ ਇਹਨਾਂ ਦਾ ਕਰਜ਼ਦਾਰ ਹਾਂ। ਅੱਜ ਬੜੇ ਹੀ ਪਰਿਵਾਰ ਜਿਹੜੇ ਆ ਅਕਾਲੀ ਦਲ ਤੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਰੇ ਭਰਾਵਾਂ ਨੂੰ ਇੱਕ ਪਰਿਵਾਰ ਵਾਂਗੂ ਰੱਖਿਆ ਜਾਊਗਾ। ਅਸੀਂ ਸਾਰੇ ਪਰਿਵਾਰ ਬਣ ਕੇ ਚੱਲਾਂਗੇ ਤੇ ਲਾਲਜੀਤ ਸਿੰਘ ਭੁੱਲਰ ਜੀ ਵੱਡੀ ਜਿੱਤ ਇੱਥੋਂ ਹਲਕੇ ਚੋਂ ਆਊਗੀ।